ਸੋ ਆਹ ਵੀਰ ਤੁਰਿਆ ਆਂਦਿਆ ਜਿਹਨੇ ਮਿਲਣਾ ਸੀ।
ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਰਹੇ, ਠੀਕ ਆ?
ਮੈਂ ਬਾਬਾ ਜੀ, ਮੈਂ ਮਾਤੜ ਬੰਦਾ ਵਾਂ ਤੇ ਰਸਕਾ ਬੁਣਨਾ ਵਾਂ ਮੈਂ।
ਅੱਛਾ, ਕਿਹੜਾ ਪਿੰਡ ਆਇਆ ਤੇਰਾ?
ਨਿੱਕੇ ਨਿੱਕੇ ਬੱਚੇ, ਜੰਡਿਆਲਾ ਗੁਰੂ ਜੇ।
ਤੇ ਕੀ ਕੰਮ ਕੀ ਕਰਦਾ ਹੈਗਾ?
ਮੈਂ ਰਸਕਾ ਬੁਣਨਾ ਜੀ।
ਅੱਛਾ।
ਤੇ ਰਸਕਾ ਕਿਰਾਏ ਤੇ ਬੁਣਦਾ ਜੇ ਮੈਂ। ਹਾਂ। ਤੇ ਮੇਰੇ ਕੋਲ ਮਤਲਬ ਆਪਣਾ ਨਹੀਂ ਲਿਆ ਜਾਣ ਡਿਆ।
ਆ ਫੜ, ਪੀ ਲਾ ਪਹਿਲੇ, ਫੜ ਪੀ। ਪੀਤਾ ਪਾਣੀ ਪੂਣੀ ਪੀਤਾ ਕਿ ਨਹੀਂ? ਹਾਂਜੀ। ਪੀ ਇਹਨੂੰ, ਪੀ ਇਹਨੂੰ। ਠੀਕ ਆ। ਤੇ ਬੱਚੇ ਕਿੰਨੇ ਤੇਰੇ?
ਬੱਚੇ ਮੇਰੇ ਦੋ ਕੁੜੀਆਂ ਜੇ, ਨਿੱਕੀਆਂ ਨਿੱਕੀਆਂ ਜੇ, ਦੁੱਧ ਪੀਂਦੀਆਂ ਜੇ।
ਅੱਛਾ। ਹਾਂਜੀ। ਕਿੰਨੇ ਪੈਸੇ ਕਮਾਨਾ ਰੋਜ਼?
ਮੈਂ 150 ਹੀ ਬਣਦਾ ਵਾ ਬਾਬਾ ਜੀ, ਮੇਰੇ ਕੋਲ ਘਰ ਦਾ ਖਰਚਾ ਮਸਾਂ ਚੱਲਦਾ, 150 ਹੀ ਬਣਦਾ, ਕਦੀ 150 ਬਣ ਗਿਆ। 40 40 ਰੁਪਏ ਲੈਂਦਾ ਰੋਜ਼ ਦੇ ਬਾਬਾ ਜੀ ਉਹ।
40 ਰੁਪਏ ਰੋਜ਼ ਦੇ?
ਹਾਂਜੀ।
ਵਾਹਿਗੁਰੂ ਜੀ ਨੂੰ ਪੀ ਲਾ। ਰੋਟੀ ਖਾਧੀ? ਰੋਟੀ ਖਾਧੀ ਪੁੱਤ ਕਿ ਨਹੀਂ?
ਰੋਟੀ ਤੇ ਮੈਂ ਬਾਬਾ ਜੀ ਸਵੇਰ ਦੀ ਮੈਂ ਨਾਲ ਬੱਧੀ ਜੇ।
ਹਾਂ, ਖਾਧੀ ਨਹੀਂ ਰੋਟੀ? ਖੋਲ।
ਆਹ ਵੇਖੋ।
ਰੋਟੀ ਲੈ ਕੇ ਆਇਆ ਵਾਂ? ਤੇ ਖਾਧੀ ਨਹੀਂ ਪੁੱਤ?
ਦੋ ਫੁਲਕੇ ਲੈ ਕੇ ਆਏ ਜੇ।
ਤੇ ਖਾਧੀ ਨਹੀਂ?
ਉਹ ਮੈਂ ਤੁਹਾਨੂੰ ਉਡੀਕਣ ਡਿਆ ਜੇ।
ਤੇ ਰੋਟੀ ਨਹੀਂ ਖਾਧੀ?
ਰੋਟੀ ਨਹੀਂ ਖਾਧੀ।
ਲੈ ਖੋਲ ਫਿਰ ਮੰਮਾ, ਖੋਲ, ਛੇਤੀ ਕਰ। ਮੈਂ ਵੀ ਨਹੀਂ ਖਾਧੀ ਤੇ ਤੂੰ ਵੀ ਨਹੀਂ ਖਾਧੀ। ਮੈਂ ਵੀ ਤੈਨੂੰ ਘੁੰਮਣ ਆ, ਚੱਲ ਖੋਲ। ਕੀ ਲਿਆ ਨਾਲ? ਅਚਾਰ? ਕੀ ਲਿਆਇਆ ਵਾ?
ਅਚਾਰ ਜੀ।
ਦਿਖਾ, ਖੋਲ ਫਿਰ ਰੋਟੀ ਖਾਈਏ। ਮੰਮਾ, ਛੇਤੀ ਕਰ। ਰੋਟੀ ਕਿਉਂ ਨਹੀਂ ਖਾਧੀ? ਮੈਨੂੰ ਕਿਉਂ ਉਡੀਕਣ ਡਿਆ? ਮੇਰੇ ਨਾਲ ਖਾਣੀ ਸੀ?
ਹਾਂਜੀ।
ਮੇਰੇ ਨਾਲ ਖਾਣੀ ਸੀ?
ਹਾਂਜੀ।
ਧੰਨ ਗੁਰੂ ਰਾਮਦਾਸ। ਮੇਰੇ ਨਾਲ ਖਾਣੀ। ਵਾਹਿਗੁਰੂ, ਵਾਹਿਗੁਰੂ। ਲਿਆ, ਕੀ ਆਈ?
ਅਚਾਰ ਜੀ।
ਲਿਆ, ਕੋਈ ਨਹੀਂ, ਅਚਾਰ ਹੀ ਕੱਢ ਲਾ। ਮੇਰੇ ਨਾਲ ਕਾਹਤੋਂ ਖਾਣੀ ਸੀ? ਆ ਜਾ, ਫੜਾ ਕੇ ਫਿਰ ਕੀ ਆ। ਧੰਨ ਗੁਰੂ ਰਾਮਦਾਸ ਜੀ। ਕੋਈ ਨਹੀਂ, ਕੋਈ ਨਹੀਂ, ਖਾ ਲੈਣੇ ਆਪਾਂ। ਚੱਲ ਖੋਲ ਤੂੰ ਵੀ।
ਹਾਂਜੀ।
ਤਾਂ ਅਚਾਰ ਨਾਲ?
ਹਾਂਜੀ।
ਵੈਰੀ ਗੁੱਡ। ਅਚਾਰ ਤਾਂ ਮੈਨੂੰ ਵਾਕਈ ਬੜਾ ਸਵਾਦ ਲੱਗਦਾ। ਤੂੰ ਮੇਰੇ ਨਾਲ ਖਾਣੀ ਸੀ ਰੋਟੀ ਹੈ ਅੱਜ। ਖਾ ਲਾ, ਖਾ ਲਾ। ਹੌਲੀ ਹੌਲੀ ਖਾ ਲਾ। ਸਵਾਦ ਆ। ਕਿਹਨੇ ਬਣਾਇਆ ਅਚਾਰ?
ਹਾਂਜੀ। ਨਹੀਂ, ਉਹ ਚਾਚੇ ਨੇ ਦਿੱਤਾ ਜੀ ਮੈਂ।
ਖਾ ਲਾ, ਖਾ ਲਾ। ਵਾਹਿਗੁਰੂ, ਵਾਹਿਗੁਰੂ। ਖਾ ਲਾ ਮੇਰਾ ਭਰਾ, ਖਾ ਲਾ। ਅੱਜ ਤੂੰ ਮੇਰੇ ਨਾਲ ਖਾਣੀ ਸੀ ਰੋਟੀ, ਹੈ? ਵਾਹਿਗੁਰੂ, ਵਾਹਿਗੁਰੂ। ਅੱਛਾ, ਰੋਟੀ ਦੇ ਬਦਲੇ ਤੈਨੂੰ ਕੀ ਚਾਹੀਦਾ ਹੁਣ ਮੈਨੂੰ ਦੱਸ।
ਬਾਬਾ ਜੀ, ਤੁਹਾਡੀ ਖੁਸ਼ੀ ਹੈ, ਮੈਨੂੰ ਤੇ ਬਾਬਾ ਜੀ ਰਸਕਾ ਹੀ ਚਾਹੀਦਾ ਜੀ।
ਰਿਕਸ਼ਾ ਚਾਹੀਦਾ ਰੋਟੀ ਬਦਲੇ?
ਮੈਂ ਨਿੱਕੀਆਂ ਜਿਹੀਆਂ ਕੁੜੀਆਂ ਨੂੰ ਪਾਲਣ ਵਾਸਤੇ ਬਾਬਾ ਜੀ, ਰਸਕਾ ਮਿਲਣ ਤੇ ਇੰਨਾ ਹੀ ਸ਼ੁਕਰ ਜੇ।
ਅੱਛਾ, ਤੇਰੇ ਮਨ ਦੀ ਇੱਛਾ।
ਮੇਰਾ ਖਰਚਾ ਵਰਚਾ ਚੱਲਦਾ ਜਾਊਗਾ ਜੇ ਘਰ ਦਾ ਬਾਬਾ ਜੀ।
ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ?
ਹਾਂਜੀ, ਹੈਗੇ, ਹੈਗੇ।
ਆਉਂਦੇ ਆ? ਹਾਂ। ਕਲਾ ਵਰਤਦੀ ਆ?
ਹਾਂਜੀ।
ਦੁੱਖ ਸੁੱਖ ਚ ਆਉਂਦੇ ਆ, ਕੰਮ ਆਉਂਦੇ ਆ ਮਹਾਰਾਜ?
ਦੁੱਖ ਵੇਲੇ ਮਹਾਰਾਜ ਕੰਮ ਆਉਂਦੇ ਹੀ ਆ ਜੀ।
ਆਉਂਦੇ ਆ?
ਆਉਂਦੇ ਆ ਜੀ।
ਤੇ ਤੂੰ ਤੇ ਤੂੰ ਫਿਰ ਤੇ ਤੂੰ ਫਿਰ ਮਹਾਰਾਜ ਨੂੰ ਕਹਿਣਾ ਕਿ ਮਹਾਰਾਜ ਜੀ ਮੈਨੂੰ ਰਿਕਸ਼ਾ ਲੈ ਕੇ ਦਿਓ, ਤੂੰ ਕਿਹਾ ਨਹੀਂ?
ਮਹਾਰਾਜ ਦਿੰਦਾ, ਉਹਨਾਂ ਦੇ ਰੋਟੀ ਖਾਈ ਜਾਂਦੇ
ਤੂੰ ਕਿਹਾ ਨਹੀਂ? ਹੈਂ? ਤੇ ਕਹਿਣਾ ਗੁਰੂ ਰਾਮਦਾਸ ਪਾਤਸ਼ਾਹ ਨੂੰ ਕੀ ਭਲਾ ਕਹਿਣਾ?
ਗੁਰੂ ਰਾਮਦਾਸ ਮੈਨੂੰ ਰਿਕਸ਼ਾ ਬਖਸ਼ੋ।
ਰਿਕਸ਼ਾ ਬਖਸ਼ੋ। ਅੱਜ ਜਾ ਕੇ ਕਹੀਂ, ਕੱਲ੍ਹ 11 ਵਜੇ ਇੱਥੇ ਆ ਜੀਂ ਤੇ ਮੈਨੂੰ ਮਿਲੀਂ ਆ ਕੇ, ਠੀਕ ਹੈ? ਚੱਲ ਠੀਕ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵੀਰ ਹੋਣੀਂ ਆ ਗਏ ਹੋਏ ਆ। ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜੇ, ਕਿੱਦਾਂ, ਠੀਕ ਆ? ਮਾਫ਼ੀ ਚਾਹੁੰਦਾ, ਮੈਂ ਥੋੜ੍ਹਾ ਲੇਟ ਹੋ ਗਿਆ।
ਆਹ ਨਿੱਕੀ, ਆਹ ਵੱਡੀ ਗੁੜੀਆ ਜੀ ਤੇ
ਆਹ ਬੱਚੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਕਿੱਦਾਂ ਭੈਣੇ, ਠੀਕ ਆ? ਆਹ ਬੱਚੇ ਤੁਹਾਡੇ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ। ਰਾਜੇ, ਆਹ ਵਾ ਤੇਰੀ ਗੱਡੀ ਨਵੀਂ। ਖੁਸ਼ ਆ?
ਹਾਂਜੀ।
ਠੀਕ ਆ? ਧੰਨ ਗੁਰੂ ਰਾਮਦਾਸ। ਬਾਜੂ, ਬਾਜੂ। ਧੰਨ ਗੁਰੂ ਰਾਮਦਾਸ। ਸੋ ਅਜਿਹੇ ਵੀਰਾਂ ਦੀ ਹੈਲਪ ਕਰਿਆ ਕਰੋ। ਆ ਕਿਹੜਾ ਪਿੰਡ ਤੇਰਾ? ਰਈਏ ਲਾਗੇ ਆ?
ਜੰਡਿਆਲਾ ਗੁਰੂ ਜੀ।
ਜੰਡਿਆਲੇ ਤੋਂ ਆਇਆ ਵਾਂ। ਧੰਨ ਗੁਰੂ ਰਾਮਦਾਸ। ਸੋ ਵੀਰ ਕਹਿੰਦਾ ਸੀ ਕੰਮ ਨਹੀਂ ਹੈਗਾ, ਉੱਥੇ ਕਿਰਾਏ ਤੇ ਲੈ ਕੇ ਚਲਾਉਂਦਾ ਸੀ ਤੇ ਕਿਰਾਏ ਤੇ ਜਿੱਥੋਂ ਰਿਕਸ਼ਾ ਲੈਂਦਾ ਸੀ, ਉਹ ਵੀ ਨਹੀਂ ਸੀ ਦਿੰਦੇ ਹੈਗੇ ਇਹਨੂੰ। ਤੇ ਅੱਜ ਵੀਰ ਨੂੰ ਨਵਾਂ ਰਿਕਸ਼ਾ ਜਿਹੜਾ ਦਵਾਤਾ ਹੈ। ਤੇ ਅਜਿਹੇ ਵੀਰਾਂ ਦੀ ਮਦਦ ਕਰਿਆ ਕਰੋ। ਨਿੱਕੇ ਨਿੱਕੇ ਬੱਚੇ ਆ ਦੇਖੋ, ਲੇਕਿਨ ਕਮਾਈ ਦਾ ਜ਼ਰੀਆ ਨਹੀਂ ਸੀ ਹੈਗਾ। ਹੁਣ ਆਪਣਾ ਰਿਕਸ਼ਾ ਹੋ ਗਿਆ, ਹੁਣ ਕਮਾਈ ਦਾ ਜ਼ਰੀਆ ਬਣ ਗਿਆ। ਕਿੰਨੀ ਖੁਸ਼ੀ ਦੀ ਗੱਲ ਹੈ। ਸੋ ਦਸਵੰਧ ਜਿਹੜਾ ਗੁਰੂ ਸਾਹਿਬ ਨੇ ਕਿਹਾ ਸੀ ਨਾ, ਅਜਿਹੇ ਲੋੜਵੰਦਾਂ ਤੇ ਖਰਚੀਏ। ਜੇ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਖੁਸ਼ ਕਰਨਾ ਨਾ, ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਖੁਸ਼ ਕਰਨਾ ਨਾ, ਤੇ ਅਜਿਹੇ ਲੋੜਵੰਦ ਵੀਰਾਂ ਭੈਣਾਂ ਦੀ ਬਾਂਹ ਫੜੀਏ। ਠੀਕ ਹੈ ਗੱਡੀ? ਵਧੀਆ ਗੱਡੀ? ਤਾਂ ਬਹਿ ਜਾ ਉੱਥੇ ਹੁਣ ਤੂੰ। ਖੁਸ਼ ਆ ਤੂੰ? ਹੁਣ ਤੇਰਾ ਕੰਮ ਕਾਰ ਚੱਲ ਪਊਗਾ?
ਹਾਂਜੀ, ਬਹੁਤ ਵਧੀਆ ਜੀ। ਤੁਹਾਡੀ ਕਿਰਪਾ ਚਾਹੀਦੀ ਜੀ।
ਨਹੀਂ, ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ। ਫੜ ਗੁੜੀਆ ਫੜ। ਠੀਕ ਹੈ ਭੈਣੇ? ਧੰਨ ਗੁਰੂ ਰਾਮਦਾਸ। ਆ ਜਾ, ਆ ਜਾ, ਅੰਦਰ ਆ ਜਾਓ, ਅੰਦਰ ਆ ਜਾਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਸੋ ਅਜਿਹੇ ਨਿੱਕੇ ਨਿੱਕੇ ਜਵਾਕ ਆ, ਅਜਿਹੇ ਵੀਰਾਂ ਦੀ ਮਦਦ ਕਰੋ। ਤੇਰਾ ਕੀ ਨਾਮ ਆ? ਤੇਰਾ ਕੀ ਨਾਮ ਪੁੱਤ? ਨਹੀਂ ਸਮਝ ਹੈਗੀ ਵਿਚਾਰੀ ਨੂੰ। ਧੰਨ ਗੁਰੂ ਰਾਮਦਾਸ। ਸੋਚਿਆ ਨਹੀਂ ਸੀ ਕਿ ਨਵਾਂ ਰਿਕਸ਼ਾ ਮਿਲੂਗਾ?
ਨਹੀਂ ਜੀ, ਮੈਂ ਨਹੀਂ ਜੇ ਸੋਚਿਆ ਬਾਬਾ ਜੀ।
ਅੱਛਾ, ਅੱਜ ਖੁਸ਼ ਆ ਪੂਰਾ?
ਅੱਜ ਖੁਸ਼ ਹਾਂ।
ਜਲੇਬੀਆਂ ਇੱਕ ਲੈ ਕੇ ਜਾਏਂਗਾ, ਖਵਾਏਂਗਾ ਭੈਣ ਨੂੰ ਜਲੇਬੀਆਂ? ਖਾਣੀਆਂ ਜਲੇਬੀਆਂ ਅੱਜ ਭੈਣੇ?
ਅੱਜ ਮੈਂ ਬਾਬਾ ਜੀ ਖੁਸ਼ ਹਾਂ ਪੂਰਾ।
ਮਿੱਠੇ ਚੌਲ ਬਣਾਓਗੇ ਅੱਜ?
ਹਾਂਜੀ।
ਹੈਂ? ਹੈਂ ਭੈਣੇ, ਮਿੱਠੇ ਚੌਲ ਬਣਾਓਗੇ? ਹੈਂ? ਧੰਨ ਗੁਰੂ ਰਾਮਦਾਸ। ਅੱਜ ਖੁਸ਼ ਹੋ ਪੂਰੇ, ਹੈਂ?
ਹਾਂਜੀ, ਖੁਸ਼।
ਚਲੋ ਠੀਕ ਹੈ। ਵੀਰ, ਮੈਂ ਤੈਨੂੰ ਇੱਕ ਗੱਲ ਦੱਸ ਦਵਾਂ, ਤੈਨੂੰ ਰਿਕਸ਼ੇ ਦੇਣ ਵਾਲਾ ਕੋਈ ਵੀ ਨਹੀਂ ਹੈ, ਮੈਂ ਵੀ ਨਹੀਂ ਹੈਗਾ। ਤੈਨੂੰ ਰਿਕਸ਼ਾ ਦੇਣ ਵਾਲਾ ਕੌਣ ਹੈ? ਤੇਰਾ ਗੁਰੂ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ। ਕੌਣ ਹੈ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੈਨੂੰ ਰਿਕਸ਼ਾ ਦਿੱਤਾ, ਠੀਕ ਹੈ? ਤੈਨੂੰ ਹੋਰ ਕੋਈ ਦੇ ਨਹੀਂ ਸਕਦਾ ਸਿਵਾਏ ਗੁਰੂ ਰਾਮਦਾਸ ਪਾਤਸ਼ਾਹ ਤੋਂ। ਤੇਰਾ ਗੁਰੂ ਬੜਾ ਬੇਅੰਤ ਹੈ, ਜਿਹਨੇ ਇਹ ਰਿਕਸ਼ਾ ਤੇਰੇ ਵਾਸਤੇ ਭੇਜਤਾ।
ਹਾਂਜੀ।
ਠੀਕ ਹੈ?
ਹਾਂਜੀ।
ਠੀਕ ਹੈ ਭੈਣੇ, ਤੁਹਾਡੇ ਗੁਰੂ ਨੇ ਤੁਹਾਡੀ ਹੈਲਪ ਕੀਤੀ ਹੈ, ਮੈਂ ਨਹੀਂ ਕੀਤੀ ਹੈਗੀ। ਠੀਕ ਹੈ ਭੈਣੇ, ਤੇਰੇ ਬੱਚਿਆਂ ਦੀ ਰੋਟੀ ਤੇਰੇ ਬੱਚੇ ਆਉਣ ਤੋਂ ਪਹਿਲੇ ਤੇ ਸਤਿਗੁਰੂ ਨੇ ਲਾਹ ਦਿੱਤੀ ਸੀ।
ਤੇਰੇ ਬੱਚੇ ਦੀ ਰੋਟੀ, ਇਹਦੀ ਰੋਟੀ ਸਤਿਗੁਰ ਨੇ ਇਹਦੇ ਆਉਣ ਤੋਂ ਪਹਿਲੇ ਸਾਰਾ ਕੁਝ ਸੋਚਿਆ ਹੋਇਆ, ਠੀਕ ਹੈ? ਇਸ ਕਰਕੇ ਤੇਰੇ ਘਰ ਵਾਲੇ ਨੂੰ ਰਿਕਸ਼ਾ ਮਿਲ ਗਿਆ। ਠੀਕ ਹੈ ਵੀਰੇ? ਜਦੋਂ ਬੱਚਾ ਜਦੋਂ ਆਂਦਾ ਨਾ, ਇਹ ਦੇਖ ਇਹਦੇ ਨਾ ਹੱਥ, ਆਹ ਦੇਖ ਇਹਦੇ ਹੱਥ।
ਹਾਂਜੀ।
ਮੁੱਠੀਆਂ ਚਮੀਟੀਆਂ ਹੋਈਆਂ, ਆਹ ਦੇਖ, ਆਹ ਦੇਖ, ਇਹ ਆਪਣੀ ਕਿਸਮਤ ਨਾਲ ਲੈ ਕੇ ਆਂਦਾ।
ਹਾਂਜੀ।
ਤੇ ਜਦੋਂ ਉਹਨੇ ਮੁੱਠੀਆਂ ਖੋਲ੍ਹੀਆਂ ਨਾ, ਆਪਣੇ ਆਪ ਹੀ ਬਰਕਤਾਂ ਪੈ ਜਾਂਦੀਆਂ, ਰੋਟੀ ਨਾਲ ਹੀ ਉਹ ਜੁੜ ਜਾਂਦੀ ਹੈ। ਠੀਕ ਹੈ ਨਾ? ਇਸ ਕਰਕੇ ਮਹਾਰਾਜ ਮੁੱਠੀਆਂ ਮੀਟ ਕੇ ਭੇਜਦੇ ਬੱਚਿਆਂ ਨੂੰ। ਠੀਕ ਹੈ? ਇਸ ਕਰਕੇ ਇਹ ਬੱਚਾ ਆਇਆ ਤੇ ਇਹਦੀ ਰੋਟੀ, ਰਿਕਸ਼ਾ ਤੈਨੂੰ ਮਿਲ ਗਿਆ।
ਹਾਂਜੀ।
ਠੀਕ ਹੈ?
ਹਾਂਜੀ।
ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਰਾ ਕੁਝ ਸੋਚਿਆ ਹੁੰਦਾ। ਠੀਕ ਹੈ ਭੈਣੇ?
ਜੇ ਮੈਂ 150 ਬਣਦਾ, ਮੈਂ ਇਹਦੇ ਵਾਸਤੇ ਰੋਟੀ ਪਾਣੀ ਬਣਾ ਲੈਂਦਾ ਜੀ।
ਰੋਟੀ ਪਾਣੀ ਬਣ ਜਾਂਦਾ ਵਾ। ਬੋਲੋ, ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ। ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ ਜੀ। ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ ਜੀ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ। ਠੀਕ ਹੈ? ਇਹ ਪੈਸੇ ਉਹ ਆ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਨੇ ਤੇਰੇ ਵਾਸਤੇ ਭੇਜੇ ਆ ਰਾਜੇ।
ਸੱਤ ਬਚਨ।
ਕਿਹਨੇ ਭੇਜੇ ਆ?
ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਆ ਫੜ ਪੈਸੇ ਤੇ ਇਹ ਤੇਰੇ ਰਿਕਸ਼ੇ ਦੇ ਪੈਸੇ। ਅੱਜ ਤੋਂ ਇਹ ਰਿਕਸ਼ਾ ਤੇਰਾ।
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਨੇ ਤੈਨੂੰ ਦਿੱਤਾ, ਠੀਕ ਹੈ?
ਮੇਰੇ ਕੋਲ 50 ਰੁਪਏ ਦੇ ਬਾਬਾ ਜੀ।
ਲਿਆ ਦੇ। ਇਹ ਕਿੰਨੇ ਆ?
50 ਰੁਪਏ ਦੇ।
ਇਹ ਪੈਸੇ ਤੇਰੇ ਰਿਕਸ਼ੇ ਦੇ ਆ, ਆਪਾਂ ਰੱਖ ਲਈਏ?
ਹਾਂਜੀ।
ਰਿਕਸ਼ੇ ਦੇ ਪੈਸੇ ਆ ਹੁਣ।
ਠੀਕ ਹੈ।
ਆ 50 ਰੁਪਏ ਦੇ ਵਿੱਚ ਤੂੰ ਕੀ ਲਿਆ ਵਾ?
ਹਾਂਜੀ, 50 ਰੁਪਏ ਰਿਕਸ਼ਾ ਹੈ।
ਰਿਕਸ਼ਾ ਲਿਆ, ਕੀ ਲਿਆ?
ਰਿਕਸ਼ਾ ਲਿਆ ਜੀ।
ਕਿੰਨੇ ਦਾ? ਆ 50 ਰੁਪਏ ਦਾ।
ਹਾਂਜੀ।
ਕਿੰਨੇ ਦਾ ਲਿਆ?
50 ਰੁਪਏ ਦਾ ਜੀ।
ਹਾਂ, ਤੈਨੂੰ ਜੀ ਪੁੱਛਿਆ ਕਿੰਨੇ ਦਾ ਲਿਆ, ਕਿੰਨੇ ਦਾ ਕਹਿਣਾ ਵਾ?
50 ਰੁਪਏ ਦਾ ਜੀ।
50 ਰੁਪਏ ਦਾ ਰਿਕਸ਼ਾ ਖਰੀਦ ਕੀਤਾ, ਠੀਕ ਆ?
ਠੀਕ ਹੈ।
ਰਾਹ ਹੋ ਗਏ ਸਾਡੇ। ਹੁਣ ਬਾਕੀ ਰਹਿ ਗਈ, ਆਹ ਫੜ, ਫੜ, ਇਹ ਤੇਰੇ।
ਸੱਤ ਬਚਨ ਜੀ।
ਠੀਕ ਆ, ਇਹ ਆਪਣੇ ਬੱਚਿਆਂ ਵਾਸਤੇ। ਅੱਜ ਤੂੰ ਦਿਹਾੜੀ ਨਹੀਂ ਕੀਤੀ, ਅੱਜ ਤੂੰ ਇੱਥੇ ਤੂੰ ਆ ਗਿਆ, ਅੱਜ ਪੈਸੇ ਨਹੀਂ ਕਮਾਏ, ਇਸ ਕਰਕੇ ਤੈਨੂੰ ਕੱਲ੍ਹ ਵੀ ਤੂੰ ਨਹੀਂ ਸੀ ਕਮਾਏ ਨਾ ਪੈਸੇ, ਕੱਲ੍ਹ ਵੀ ਤੂੰ ਆਇਆ ਸੀ ਮਿਲਣ ਵਾਸਤੇ ਮੈਨੂੰ, 500 ਹੋ ਗਿਆ।
ਹਾਂਜੀ।
ਤੇਰੀ ਦੋ ਦਿਹਾੜੀ ਦੇ ਪੈਸੇ ਤੈਨੂੰ ਦੇ ਦਿੱਤੇ ਆ, ਠੀਕ ਆ? ਤੇ ਜਿਹੜਾ ਰਿਕਸ਼ਾ ਵਾ, ਉਹ ਤੂੰ ਇੰਨਾ ਪੈਸੇ ਦਾ ਲਿਆ, ਇਹ ਕਿੰਨੇ ਦਾ ਲਿਆ?
ਸੱਤ ਬਚਨ, 50 ਰੁਪਏ ਦਾ ਜੀ।
50 ਰੁਪਏ ਦਾ ਰਿਕਸ਼ਾ ਲਿਆ, ਠੀਕ ਆ? ਧੰਨ ਗੁਰੂ ਰਾਮਦਾਸ ਜੀ। ਸੋ ਆਹ ਦਸਵੰਧ ਦੇਣਾ ਤਾਂ ਵੀਰੇ ਉਤਨਾ ਦਿਆ ਕਰੋ ਕਿ ਕਿਸੇ ਗਰੀਬ ਦੀ ਰੋਟੀ ਚੱਲ ਪਵੇ। ਹੁਣ ਇਸ ਵੀਰ ਨੂੰ ਆਹ ਰਿਕਸ਼ਾ ਲੈ ਕੇ ਦਿੱਤਾ ਹੈ ਨਾ, ਤੇ ਹੁਣ ਇਹਦੇ ਪਰਿਵਾਰ ਦੀ ਤਿੰਨ ਜੀਆਂ ਦੀ ਰੋਟੀ ਚੱਲਣੀ ਆ। ਇਹ ਛੋਟੀ ਜਿਹੀ ਗੁੱਡੀ ਆ, ਨਾਲ ਆ ਇਹਨਾਂ ਦੀ ਵਾਈਫ ਆ, ਤੇ ਇਹਨਾਂ ਦੀ ਹੁਣ ਰੋਟੀ ਚੱਲਣੀ ਆ। ਦਾਨ ਨਹੀਂ ਕਰਨਾ, ਰੁਜ਼ਗਾਰ ਦੇਣਾ, ਕਿਰਤ ਦੇਣੀ ਆ। ਹੁਣ ਇਹ ਵੀਰ ਕਮਾਏਗਾ ਤੇ ਆਪਣੇ ਬੱਚਿਆਂ ਨੂੰ ਖਵਾਏਗਾ ਤੇ ਸਾਡਾ ਗੁਰੂ ਜਿਹੜਾ ਨਾ ਖੁਸ਼ ਹੋਏਗਾ। ਜੇ ਗੁਰੂ ਰਾਮਦਾਸ ਪਾਤਸ਼ਾਹ ਨੂੰ, ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਖੁਸ਼ ਕਰਨਾ ਹੈ ਨਾ, ਤੇ ਉਹਨਾਂ ਦੇ ਬੱਚਿਆਂ ਦੇ ਨਾਲ ਖੜਿਆ ਕਰੋ। ਜੇ ਮਾਲਕ ਨੇ ਤੁਹਾਨੂੰ ਕੁਝ ਦਿੱਤਾ ਹੈ ਨਾ, ਤੇ ਅਜਿਹੇ ਵੀਰਾਂ ਦੀ ਮਦਦ ਕਰਿਆ ਕਰੋ। ਹੋਰ ਵੀਰੇ ਠੀਕ ਹੈ? ਠੀਕ ਹੈ, ਖੁਸ਼ ਹੈ? ਚਲੋ ਠੀਕ ਹੈ, ਲੈ ਜਾ, ਲੈ ਜਾ ਮੇਰਾ ਭਰਾ। ਚਲੋ ਓਕੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਲੈ ਜਾ ਮੇਰਾ ਭਰਾ, ਲੈ ਜਾ, ਹੌਲੀ ਜਾਈਂ, ਧਿਆਨ ਨਾਲ, ਠੀਕ ਹੈ? ਧਿਆਨ ਨਾਲ ਜਾਈਂ, ਧਿਆਨ ਨਾਲ। ਹਾਂ, ਚੱਲ ਠੀਕ ਹੈ। ਵਾਹਿਗੁਰੂ। ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।